ਗੁਰਬਾਣੀ ਪੜ੍ਹਨੀ ਪਏਗੀ, ਗੁਰਬਾਣੀ ਵਿਚਾਰਨੀ ਪਏਗੀ। ਪੜ੍ਹਨਾ ਹੋਰ ਗੱਲ ਹੈ, ਜਪਣਾ ਹੋਰ ਗੱਲ ਹੈ। ਜਿਵੇਂ ਅਸੀਂ ਪਾਠੀ ਬਹੁਤ ਪਾਠ ਕਰ ਲੈਂਦੇ ਹਾਂ, ਗਿਆਨ ਹੋ ਜਾਏਗਾ। ਇਸ ਅੰਗ ਤੇ ਆਹ ਸ਼ਬਦ ਹਨ, ਪੰਜਵੇਂ ਪਾਤਸ਼ਾਹ ਜੀ ਦੀ ਗੁਰਬਾਣੀ ਹੈ, ਨੌਵੇਂ ਪਾਤਸ਼ਾਹ ਜੀ ਦੀ ਗੁਰਬਾਣੀ ਹੈ। ਸੋ ਗਿਆਨ ਸਭ ਕੁਝ ਨਹੀਂ ਹੈ। ਸੋ ਪੜ੍ਹਨਾ ਹੋਰ ਗੱਲ ਹੈ, ਜਾਪ ਕਰਨਾ ਹੋਰ ਗੱਲ ਹੈ। ਇਹ ਪਰਮੇਸ਼ਰ ਸਭ ਤੋਂ ਵੱਡਾ ਹੈ, ਉਦੋਂ ਵੀ ਕੋਈ ਵੱਡਾ ਹੈ? ਹਾਂ, ਉਹਦਾ ਨਾਮ ਵੱਡਾ ਹੈ, ਉਹਦੀ ਹੋਂਦ ਵੱਡੀ ਹੈ। ਸੋ ਜਦੋਂ ਸਾਨੂੰ ਇਸਤਰੀ ਇਸਤਰੀ, ਮਨੁੱਖ ਮਨੁੱਖ ਵਿਖਾਈ ਦਿੰਦਾ ਹੈ, ਦੋ ਵਿਖਾਈ ਦਿੰਦੇ ਹਨ, ਸੋ ਅਜੇ ਸਾਡੀ ਇਹ ਦ੍ਰਿਸ਼ਟੀ ਠੀਕ ਨਹੀਂ ਹੋਈ। ਸਾਨੂੰ ਇਸਤਰੀ ਇਸਤਰੀ ਦਿਖਾਈ ਦਿੰਦੀ ਹੈ, ਮਨੁੱਖ ਮਨੁੱਖ ਦਿੰਦਾ ਹੈ। ਜਦੋਂ ਇੱਕ ਦਿਖਾਈ ਦੇਣਗੇ, ਸੋ ਸਾਰੀ ਸਾਡੀ ਮਨੁੱਖਤਾ, ਮਨੁੱਖ ਅਸੀਂ ਸਾਰਿਆਂ ਦਾ ਧਰਮ ਇੱਕ ਹੈ। ਆਪੈ ਜੋਗ ਆਪ ਹੀ ਜੁਗਤਾ, ਨਾਨਕ ਕੇ ਪ੍ਰਭ ਸਦ ਹੀ ਮੁਕਤਾ। ਪ੍ਰਭ ਕੀ ਹੈ? ਉਹਦੀ ਪ੍ਰਭਤਾ ਕੀ ਹੈ? ਸੋ ਉਹਦੀ ਹੋਂਦ ਹੈ, ਉਹਨੇ ਚੁਰਾਸੀ ਪੰਜਾਸੀ ਛਿਆਸੀ ਲੱਖ ਜੂਨ ਬਣਾਈ ਹੈ। ਕੋਈ ਵੀ ਚੀਜ਼ ਇਸਤਰੀ ਬਣਾ ਕੇ ਵਿੱਚ ਨਹੀਂ ਬਹਿੰਦਾ। ਸੋ ਅੱਜ ਨੂੰ ਸੰਭਾਲਣਾ ਹੈ, ਪੂਰਵ ਜਨਮ ਕੀ ਹਨ, ਕੀ ਲਿਖਣਾ ਹੈ ਲੇਖ। ਜ਼ਿੰਦਗੀ ਇੱਕ ਖੇਲ ਹੈ। ਅਸੀਂ ਬਾਗ ਦੇ ਮਾਲੀ ਨਹੀਂ, ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ ਹਾਂ। ਸੋ ਕਮਾਵੈ ਤੁਰ ਲਿਖਿਆ ਹੋਏ, ਸਗਲ ਵਿਗੁਤੇ ਭਾਵੈ ਦੋਏ। ਅਸੀਂ ਖੁਆਰ ਹੁੰਦੇ ਹਾਂ, ਮੈਂ ਮੈਂ ਕਰਦੇ ਹਾਂ, ਮੇਰ ਤੇਰ ਕਰਦੇ ਹਾਂ। ਵਿਗੁਤੇ ਕੀ ਹੈ? ਜੋ ਮੇਰ ਤੇਰ ਕਰਦਾ ਹੈ। ਸੋ ਕਹਿੰਦੇ ਗਾਹਕ ਆਇਆ, ਕਹਿੰਦੇ ਬੱਕਰਾ ਵਿਕਾਊ ਹੈ, ਕਹਿੰਦਾ ਠੀਕ ਹੈ, ਆ ਮੈਂ ਮੈਂ ਜ਼ਿਆਦਾ ਕਰਦਾ ਹੈ। ਜੋ ਮੈਂ ਮੈਂ ਕਰਦਾ ਉਹਦਾ ਪਹਿਲਾ ਨੰਬਰ ਲੱਗੇਗਾ। ਸੋ ਜਦੋਂ ਕੁਛ ਕਰ ਹੀ ਨਹੀਂ ਸਕਦੇ, ਤੂੰ ਇਹ ਨਿਕਲ ਜਾ ਚੁਰਾਸੀ ਦੇ ਚੱਕਰਾਂ ਚੋਂ। ਦੁਖੀ ਦੁਖੀ ਹੁੰਦੇ ਆ, ਨੀਂਦ ਨਹੀਂ ਆਉਂਦੀ, ਸੋ ਰਾਤ ਨੂੰ ਸ਼ਰਾਰਤ ਪਾਣੀ ਪੀਂਦੇ ਹਾਂ, ਕਈ ਗੋਲੀਆਂ ਖਾ ਕੇ ਨੀਂਦ ਆਉਂਦੀ ਹੈ। ਸੋ ਨਿਕਲ ਜਾਏ ਚੁਰਾਸੀ ਦੇ ਚੱਕਰਾਂ ਚੋਂ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਸੋ ਅੱਖ ਦੇ ਨੇੜੇ ਬਿਲਕੁਲ ਅੱਖ ਦੇ ਵਿੱਚ ਚੀਜ਼ ਪਈ ਨਹੀਂ ਦਿਸਦੀ। ਕਹਿੰਦੇ ਪਰਮੇਸ਼ਰ ਦੂਰ ਹੈ, ਠੀਕ ਹੈ, ਕਹਿੰਦੇ ਨੇੜੇ ਹੈ। ਸੋ ਦੋਵੇਂ ਗੱਲਾਂ ਠੀਕ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਤੇ ਝੂਠ ਨਹੀਂ ਲਿਖਿਆ, ਸਾਰੀ ਸੱਚ ਬਾਣੀ ਹੈ। ਸੋ ਕੋਈ ਵੀ ਇਹ ਧੁਰ ਤੋਂ ਆਈ ਹੈ, ਇਹ ਧੁਨੀ ਤੋਂ ਆਈ ਹੈ। ਸੋ ਜੋ ਆਪਣੇ ਆਪ ਡਾਊਨਲੋਡ ਹੁੰਦੀ ਹੈ ਉਹ ਗੁਰਬਾਣੀ ਹੈ, ਉਹ ਅਵਤਾਰ ਹੈ, ਉਹ ਅਵਤਾਰੀ ਪੁਰਸ਼ ਹੈ, ਉਹ ਗੁਰੂ ਹੈ ਜੋ ਗੁਰੂ ਤੋਂ ਸਿੱਖਿਆ ਲੈਂਦਾ ਹੈ। ਸੋ ਉਹ ਭਗਤ ਹੈ, ਉਹ ਮੀਆਂ ਹੈ, ਉਹ ਪੰਡਤ ਹੈ, ਪੰਡਾ ਬੁੱਧੀ ਰੱਖਦਾ ਹੈ। ਇੱਕ ਪੈਸਾ ਗੱਲ ਹੋਏ, ਨੌ ਸੌ ਨੜਿਨਵੇਂ ਪੈਸੇ ਗੱਲ ਖੁੱਲੇ। ਸੋ ਇਹ ਵਾਹਿਗੁਰੂ ਵਾਹਿਗੁਰੂ ਕਰਿਆ, ਠੀਕ ਹੈ, ਕਈ ਵਾਰ ਭੋਜਨ ਛਕਦੇ ਹਾਂ, ਆਨੰਦ ਆਉਂਦਾ ਹੈ, ਸਵਾਦ ਆਉਂਦਾ ਹੈ, ਇਹ ਉੱਪਰ ਠਾਕਰ ਦਾ ਹੀ ਸਵਾਦ ਹੈ। ਅਜੇ ਤੇ ਖੂਨ ਬੰਨਾ ਹੈ, ਹੱਡੀਆਂ ਬੰਨੀਆਂ ਹਨ, ਸਰੀਰ ਦੀ ਤਾਕਤ ਬੰਨੀ ਹੈ, ਅਜੇ ਤੇ ਇਹ ਦੰਦਾਂ ਨੇ ਚਬਾਇਆ ਹੈ। ਸੋ ਅੰਮ੍ਰਿਤ ਵੀ ਅੰਦਰੋਂ ਉਤਪੰਨ ਹੋਏਗਾ, ਪ੍ਰਗਟ ਹੋਏਗਾ। ਠੀਕ ਹੈ, ਮਨ ਜਦੋਂ ਜੁੜਿਆ ਨਾ ਫਿਰ ਟੁੱਟਦਾ ਨਹੀਂ, ਜੁੜਿਆ ਨਹੀਂ ਹੈ। ਜਿਵੇਂ ਬਾਰਿਸ਼ ਪੈਂਦੀ ਹੈ ਨਾ, ਠੰਡੀ ਠੰਡੀ ਹਵਾ ਆਉਂਦੀ ਹੈ, ਪਹਾੜਾਂ ਦੇ ਨੇੜੇ ਜਾ ਰਹੇ ਹਾਂ। ਸੋ ਇਹ ਜੁੜਦਾ ਨਹੀਂ ਮਨ, ਜਦੋਂ ਜੁੜ ਜੇ ਫਿਰ ਟੁੱਟਦਾ ਨਹੀਂ, ਇੰਨਾ ਆਨੰਦ ਆਉਂਦਾ ਹੈ। ਚਰਖੜੀਆਂ ਤੇ ਚੜ੍ਹਿਆ, ਆਰਿਆਂ ਨਾਲ ਤਾਂ ਤਨ ਚਿਰਾਏ ਗਏ। ਸੋ ਨੀਹਾਂ 'ਚ ਇਹ ਨਿੱਕੇ ਨਿੱਕੇ ਜਿੰਦਾ, ਫਿਰ ਇਹ ਲਾਲ ਰੰਗ ਨਹੀਂ ਲੈਣਾ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੈ ਦਾਗਾ। ਸੋ ਇਹ ਲਾਲ ਰੰਗ ਉਤਰਨਾ ਨਹੀਂ, ਸਭ ਕੁਛ ਅੰਦਰੋਂ ਪ੍ਰਗਟ ਹੋਏਗਾ। ਬੱਚੇ, ਇਹ ਬੱਚੇ, ਪਤਨੀ, ਜੋ ਤੂੰ ਚਾਰ ਪੰਜ ਵਾਰੀ ਘਰ ਬਦਲਿਆ, ਚਾਰ ਪੰਜ ਵਾਰੀ ਗੱਡੀ ਬਦਲੀ, ਸੋ ਜੋ ਸ਼ੀਸ਼ੇ 'ਚ ਮੂੰਹ ਦੇਖ ਕੇ ਟੁਰਦਾ ਹੈ, ਮੋਰਨੀ ਦੀ ਚਾਲ, ਮੋਰ ਦੀ ਚਾਲ, ਇਹ ਸਾਰਾ ਕੁਛ ਅੰਦਰੋਂ ਪ੍ਰਗਟ ਹੋਣਾ ਹੈ।
ਸੋ ਅਧਿਕਾਰੀ ਨੂੰ ਚੀਜ਼ ਮਿਲੇਗੀ। ਇਹਦਾ ਇੱਕੋ ਹੀ ਇਲਾਜ ਹੈ, ਮਿਹਨਤ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਸੋ ਹਾਰਡ ਵਰਕ ਕਰਨੀ ਪਏਗੀ, ਹੱਡਾਂ ਨੂੰ ਤੋੜਨਾ ਪਏਗਾ। ਕਹਿਣ ਦਾ ਮਤਲਬ ਮਿਹਨਤ ਕਰਨੀ ਪਏਗੀ, ਫਿਰ ਤੈਨੂੰ ਇਹ ਨਸ਼ਾ ਕਰਨ ਦੀ ਲੋੜ ਨਹੀਂ ਪਏਗੀ, ਨੀਂਦ ਵੀ ਆਏਗੀ। ਸੋ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ। ਸੋ ਇਹ ਦੋ ਕਾਮਯਾਬੀ ਦੇ ਰਾਜ ਹਨ, ਪ੍ਰੇਮ ਔਰ ਡਰ। ਸੋ ਨਿਰਭਉ ਜਿਨ ਭਉ ਪਿਆ, ਜੋ ਉਤਾਹ ਵਾਲੇ ਬੰਦੇ ਹਨ, ਉਤਸ਼ਾਹ ਵਾਲੇ ਹਨ, ਚੜ੍ਹਦੀ ਕਲਾ ਵਾਲੇ ਹਨ, ਉਹ ਆਪਣੇ ਆਪ ਨੂੰ ਪ੍ਰੇਮ ਕਰਨਗੇ। ਸੋ ਉਹ ਆਪਣੇ, ਜਿਹਦਾ ਮਨ ਦੁਸ਼ਮਣ ਬਣ ਗਿਆ ਉਹਨੂੰ ਲੋੜ ਨਹੀਂ ਦੁਨੀਆ ਦੀ, ਜਿਹਦਾ ਮਨ ਦੋਸਤ ਬਣ ਗਿਆ ਦੁਨੀਆ ਦੀ ਲੋੜ ਨਹੀਂ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਹੈ, ਜਾਣ ਜਾਣ ਔਗਣ ਕਰਨੇ ਹਨ। ਸੋ ਠੀਕ ਹੈ, ਬੰਦਾ ਗਲਤੀਆਂ ਦਾ ਪੁਤਲਾ ਹੈ, ਸ਼ਾਮ ਨੂੰ ਭੁੱਲਿਆ ਘਰ ਆ ਜੇ, ਭੁੱਲਿਆ ਨਹੀਂ ਹੈ। ਸੋ ਇਹ ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ ਹੈ, ਗੁਰੂ ਦੀ ਕੀ ਲੋੜ ਹੈ? ਨਹੀਂ, ਅਸਮਾਨ ਸਾਫ਼ ਹੈ ਪਰ ਅੰਧੇਰੀ ਰਾਤ ਹੈ, ਕਾਲਾ ਹੈ। ਇਹ ਸੜਕ ਸਾਫ਼ ਹੈ ਪਰ ਕਾਲੀ ਹੈ। ਇਹ ਕੰਬਲ ਸਾਫ਼ ਹੈ ਪਰ ਕਾਲੇ ਰੰਗ ਦਾ ਹੈ। ਸੋ ਸਾਡਾ ਕਈ ਜਨਮਾਂ ਤੋਂ ਇਹ ਮਨ ਮੈਲਾ ਹੈ, ਕਿਵੇਂ ਸ਼ੁੱਧ ਹੋਏਗਾ? ਸੋ ਇੱਕ ਪਾਸੇ ਇਹ ਸੰਗਤ ਕਰਨੀ ਪਏਗੀ, ਇਹ ਉਦਮ ਕਰਨਾ ਪਏਗਾ। ਸੋ ਇਹ ਜਿਹੜੀ ਚਾਬੀ ਨਾਲ ਜੰਦਾ ਲੱਗਦਾ ਹੈ, ਉਸੇ ਚਾਬੀ ਨਾਲ ਜੰਦਾ ਖੁੱਲ੍ਹਦਾ ਹੈ, ਹਥੌੜੇ ਨਾਲ ਜੰਦਾ ਟੁੱਟੇਗਾ। ਇਹ ਸਕੀਮਾਂ, ਕਲਰ ਸਕੀਮਾਂ ਛੱਡ ਦੇ, ਫਾਰਮੈਟ ਛੱਡ ਦੇ, ਪਖੰਡ ਛੱਡ ਦੇ, ਸਭ ਕੁਛ ਇਹ ਸਰੀਰ 'ਚ ਮਿਲੇਗਾ। ਜਦੋਂ ਨਿਸ਼ਾਨਾ ਰੱਖ ਕੇ, ਜਿਵੇਂ ਨਹਿਰ ਚੱਲ ਰਹੀ ਹੈ, ਅੱਗੇ ਜੇ ਬੰਨ੍ਹ ਲਾ ਦਾਂਗੇ ਨਹੀਂ ਪਾਣੀ ਰੁਕਣਾ। ਇਹ ਮਨ ਨੇ ਚੌਵੀ ਘੰਟੇ ਚੱਲਣਾ ਹੈ, ਸੁੱਤੇ ਪਏ ਵੀ ਚੱਲਣਾ ਹੈ, ਚੇਤ ਸੁਚੇਤ। ਇਹ ਇਹ ਮਨ ਦੇ ਦੋ ਪਾਰਟ ਹਨ, ਫਿਰ ਅੱਗੇ ਚਾਰ ਹਨ, ਫਿਰ ਅੱਗੇ ਲੱਖਾਂ ਹਜ਼ਾਰਾਂ ਅਰਬਾਂ ਖਰਬਾਂ ਬੇਅੰਤ ਇਹਦਾ ਹਿਸਾਬ ਕਿਤਾਬ ਹੈ। ਜੋ ਵੀ ਨਿਕਲਿਆ ਇੱਥੋਂ, ਇਹ ਸਿਰ ਤੋਂ ਠਾਕਰ ਤੋਂ ਆਹ ਹੈ ਠਾਕਰ। ਸੋ ਜਿਹਦੇ ਜਿਵੇਂ ਵਾਲ ਨਹੀਂ ਨਾ ਹੁੰਦੇ, ਉਹ ਲੱਖਾਂ ਰੁਪਏ ਲਾ ਦਿੰਦਾ ਹੈ, ਮੇਰੇ ਵਾਲ ਆ ਜਾਣਾ, ਮੈਂ ਗੰਜਾ ਹਾਂ। ਸੋ ਜਿਹਦੇ ਹੁੰਦੇ ਨੇ ਉਹ ਕੀਮਤ ਨਹੀਂ ਜਾਣਦਾ। ਪਰਮੇਸ਼ਰ ਆਇਆ ਹੋਇਆ, ਉਹ ਸਾਡੀ ਦਰਵਾਜ਼ਾ ਖਟਖਟਾ ਰਿਹਾ ਹੈ, ਉਹਦੀ ਧੀਮੀ ਗਤੀ 'ਚ ਆਵਾਜ਼ ਹੈ। ਇਹ ਮਨ ਨੂੰ ਬੰਦ ਨਹੀਂ ਲਾ ਸਕਦੇ, ਮਨ ਆਪਣੀ ਚਾਲ ਚੱਲੇਗਾ, ਇਹਨੂੰ ਆਪਣਾ ਖੇਲ ਖੇਲਣ ਦਿਓ। ਸੋ ਗੁਰੂ ਦੀ ਮੱਤ ਧਾਰਨੀ ਪਏਗੀ, ਮਨਮੁਖ ਇਹ ਮਨ ਦੀ ਮੱਤ ਛੱਡਣੀ ਪਏਗੀ, ਗੁਰਮੁਖ ਬਣਨਾ ਪਏਗਾ, ਗੁਰੂ ਵੱਲ ਮੂੰਹ ਕਰਨਾ ਪਏਗਾ, ਅੰਦਰ ਹੀ ਪ੍ਰਗਟ ਹੋਣਾ ਹੈ ਸਭ ਕੁਛ। ਪਰਮੇਸ਼ਰ ਵੀ ਅੰਦਰ ਆਇਆ ਹੋਇਆ ਹੈ। ਸੋ ਇਹ ਲੱਖਾਂ ਤੈਵਾਂ 'ਚ ਕੋਈ ਕੰਮ ਕਰਨ ਲਾਗੇ, ਛੁਪਿਆ ਨਹੀਂ ਰਹਿਣਾ, ਪ੍ਰਗਟ ਹੋਏਗਾ। ਰਾਮ ਰਾਮ ਹੈ, ਰਾਵਣ ਰਾਵਣ ਹੈ। ਸੋ ਸ਼ੈਤਾਨ ਦਾ ਭਗਵਾਨ ਹੋਰ ਹੈ ਕੋਈ? ਨਹੀਂ, ਉਹਦਾ ਵੀ ਭਗਵਾਨ ਇੱਕੋ ਹੀ ਹੈ, ਸਾਰਿਆਂ ਦਾ ਪਰਮੇਸ਼ਰ ਇੱਕ ਹੈ। ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਹਾ ਦਿੰਦਾ, ਕਹਿੰਦਾ ਮੈਨੂੰ ਲਾਂਭਾ ਦਿਓ, ਕੁਛ ਵੀ ਨਹੀਂ ਮੈਂ ਗਲਤ ਕਰਦਾ, ਤੇਰੇ ਆਰਾਮ ਵਾਸਤੇ ਰਾਤ ਬਣਾਈ, ਨਹੀਂ ਤਾਂ ਤੂੰ ਸੌਣਾ ਹੀ ਨਹੀਂ ਸੀ। ਠੀਕ ਹੈ, ਸਾਡਾ ਇਹ ਮਨ ਕਹਿੰਦੇ ਸਾਫ਼ ਹੋਣਾ ਚਾਹੀਦਾ, ਗੁਰੂ ਦੀ ਕੀ ਲੋੜ ਹੈ, ਸ਼ੁੱਧ ਨਹੀਂ ਹੈ, ਸਾਫ਼ ਤੇ ਹੈ, ਸ਼ੁੱਧ ਨਹੀਂ ਹੈ। ਸੋ ਖਾਲਸਾ ਬਣਨਾ ਹੈ, ਪਿਓਰ ਬਣਨਾ ਹੈ, ਅੰਦਰੋਂ ਬਾਹਰੋਂ ਇੱਕ ਹੋਣਾ ਹੈ ਜੀ। ਇਹ ਨਕਲੀ ਚੀਜ਼ ਦੀ ਕੀਮਤ ਪਰਮੇਸ਼ਰ ਕਹਿੰਦਾ ਕੀਮਤ ਨਹੀਂ ਪੂਰੀ ਪੈਂਦੀ। ਕਈ ਵਾਰ ਸੱਚ ਦੀ ਹਾਰ ਹੋ ਜਾਂਦੀ ਹੈ, ਉਹ ਜਿੱਤ ਦਾ ਹੀ ਮੁਕਾਬਲਾ ਕਰੇਗੀ, ਦੁਸ਼ਮਣ ਨੂੰ ਹਿਲਾ ਕੇ ਰੱਖ ਦੇਗੀ। ਸੋ ਪੰਜਵੇਂ ਪਾਤਸ਼ਾਹ ਜੀ ਦਾ ਜੋ ਭਰਾਤਾ ਜੀ ਸਨ, ਭਰਾ ਜੀ ਸਨ, ਕਹਿੰਦੇ ਮੈਂ ਵੱਡਾ ਹਾਂ, ਮੈਂ ਗੁਰੂ ਹਾਂ। ਸੋ ਆਪਣੀ ਗੁਰਬਾਣੀ ਵੀ ਉਹਨੇ ਰਚ ਲਈ, ਗ੍ਰੰਥ ਵੀ ਰਚ ਲਏ। ਛੇਵੇਂ ਪਾਤਸ਼ਾਹ, ਸੱਤਵੇਂ, ਅੱਠਵੇਂ, ਨੌਵੇਂ ਅਗਾਂਹ ਉਹਨਾਂ ਬਣਾਤੇ, ਸਾਡੇ ਗੁਰੂ ਆ ਹਨ। ਸੋ ਗੁਰੂ ਸਮ ਦ੍ਰਿਸ਼ਟੀ ਹੁੰਦਾ ਹੈ, ਸੋ ਆਉਣ ਵਾਲੇ ਸਮੇਂ ਦਾ ਪਤਾ ਹੁੰਦਾ ਹੈ ਉਹਨਾਂ ਨੂੰ। ਉਹਨਾਂ ਨੇ ਛੇਵੇਂ ਪਾਤਸ਼ਾਹ ਜੀ ਦੀ ਗੁਰਬਾਣੀ ਦੀ ਰਚਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਦਰਜ ਹੀ ਨਹੀਂ ਕੀਤੀ, ਨਾ ਸੱਤਵੇਂ ਪਾਤਸ਼ਾਹ ਜੀ ਦੀ, ਨਾ ਅੱਠਵੇਂ ਦੀ। ਸੋ ਫਿਰ ਸਾਨੂੰ ਭੁਲੇਖਾ ਪੈ ਜਾਣਾ ਸੀ, ਇਹ ਨਕਲੀ ਗੁਰੂ ਦੀ ਕਿਹੜੀ ਬਾਣੀ ਹੈ, ਅਸਲੀ ਦੀ ਕਿਹੜੀ ਹੈ। ਉਹਨਾਂ ਨੇ ਦੁਸ਼ਮਣ ਘੱਟ ਨਹੀਂ ਕਰਦਾ। ਸੋ ਜਦੋਂ ਘਰ 'ਚ ਹੀ ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੋਏ, ਕਿਹਨੂੰ ਲਾਂਭਾ ਦਿਆਂਗੇ? ਜਦੋਂ ਆਪਣੇ ਖੂਨ ਵਾਲੇ ਆਪ ਹੀ ਦੁਸ਼ਮਣ ਬਣ ਜਾਣ, ਬਹੁਤ ਔਖਾ ਹੈ। ਲੋਕਾਂ ਦੇ ਫੈਸਲੇ ਕਰਾਣੇ ਸੌਖੇ ਹਨ, ਸੋ ਆਪਣਾ ਕਾਰਜ ਕਰਨਾ ਬਹੁਤ ਔਖਾ ਹੈ, ਪਤਾ ਨਹੀਂ ਲੱਗਦਾ। ਜਦੋਂ ਘਰ ਨੂੰ ਅੱਗ ਲੱਗਦੀ ਹੈ ਫਿਰ ਪਤਾ ਲੱਗਦਾ ਹੈ। ਸੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਹ ਜੁਗਤ ਭੁਗਤ ਮੁਕਤ, ਉਹਨਾਂ ਨੇ ਅੱਗੇ ਗੁਰਬਾਣੀ ਦੀ ਰਚਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਜੀ ਨੇ ਕੀਤੀ, ਨਾ ਛੇਵਾਂ ਪਾਤਸ਼ਾਹ ਦੀ ਜੀ, ਸੱਤਵੇਂ ਦੀ ਜੀ, ਨਾ ਅੱਠਵੇਂ, ਨਾ ਨੌਵੇਂ ਦੀ। ਤਾਂ ਫਿਰ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਗ੍ਹਾ ਰੱਖੀ ਸੀ। ਸੋ ਇੰਨੇ ਤੈਨੂੰ ਦੁਸ਼ਮਣ ਫਿਰ ਆਪਣੀ ਉਹਦੀ ਚਾਲ ਨਹੀਂ ਸੀ ਚੱਲਣੀ। ਉਹਨਾਂ ਨੇ ਬਰਾਬਰ ਗ੍ਰੰਥ ਬਣਾਤੇ ਸੀ, ਅਸੀਂ ਗੁਰੂ ਹਾਂ। ਸੋ ਜਦੋਂ ਅਸਲੀ ਚੀਜ਼ ਬਣਦੀ ਹੈ, ਨਕਲੀ ਪਹਿਲੋਂ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਸ਼ਾਤਰ ਲੋਕ ਹੁੰਦੇ ਹਨ। ਸੋ ਇਹ ਦੋਨੇ ਦੋਨੇ ਚੀਜ਼ਾਂ ਬਣੀਆਂ ਹਨ, ਗੁਣ ਔਗਣ, ਦਿਨ ਰਾਤ, ਦੋਸਤ ਦੁਸ਼ਮਣ, ਸਭ ਕੁਝ ਠੀਕ ਹੈ। ਜੇ ਇਸਤਰੀ ਇਸਤਰੀ ਸਾਨੂੰ ਦਿਸੇ, ਪੁਰਖ ਪੁਰਖ ਦਿਸੇ, ਫਿਰ ਅਜੇ ਗੱਲ ਨਹੀਂ ਬਣੀ, ਅਜੇ ਭਗਤੀ ਦੀ ਹੋਰ ਲੋੜ ਹੈ। ਸੋ ਪ੍ਰੇਮ ਔਰ ਡਰ, ਇਹ ਦੋ ਹਨ ਕਾਮਯਾਬੀ ਦੇ ਰਾਜ। ਪਰਮੇਸ਼ਰ ਅੰਦਰ ਹੀ ਹੈ, ਇੱਕ ਮਿਕ ਹੋਣਾ ਹੈ ਜੀ। ਸੋ ਕਮਾਵੈ ਧੁਰ ਲਿਖਿਆ ਹੋਏ, ਸਗਲ ਵਗੂਤੇ ਭਾਵੈ ਦੋਏ। ਇਹ ਦੋ ਬੇੜੀਆਂ 'ਚ ਗੱਡੀ ਇਹ ਨਹੀਂ ਚੱਲਣੀ। ਸੋ ਇੱਕ ਬੇੜੀ 'ਚ ਤਰਨਾ ਪਏਗਾ, ਇੱਕ ਦਾ ਲੜ ਫੜਨਾ ਪਏਗਾ ਜੀ। ਆਪਣੇ ਆਪ ਨਾਲ ਜੁੜ, ਅੰਦਰੋਂ ਔਰ ਬਾਹਰੋਂ ਅਸੀਂ ਦੋ ਹਾਂ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੋਲ ਰਿਹਾ, ਮੇਰੇ ਕੰਨ ਸੁਣ ਰਹੇ ਹਨ। ਵਾਪਸ ਦਸਵੇਂ ਦਰਬਾਰ 'ਚ ਗੱਲ ਜਾਰੀ ਹੈ। ਸੋ ਮੈਂ ਸੁਧਰ ਗਿਆ, ਸਾਰੀ ਦੁਨੀਆ ਸੁਧਰ ਗਈ। ਸਾਰੀ ਵੀਡੀਓ ਮੇਰੇ ਵਾਸਤੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਔਰ ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ।